ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਬਰ ਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਦੁੱਧ ਦਾ ਕੰਮ ਹੈ ਵੀਰ ਜੀ ਹੁਣਾਂ ਦਾ ਤੇ ਸਾਰੀਆਂ ਚੰਗੀਆਂ ਮੱਝਾਂ ਵਾ ਜਿਹੜੀਆਂ ਵੀਰ ਜੀ ਹੁਣਾਂ ਕੋਲ, ਚੰਗੇ ਰਿਕਾਰਡ ਵਾਲੀਆਂ ਜਿਹੜੀਆਂ ਝੋਟੀਆਂ ਵਾ। ਤੇ ਅੱਜ ਵਿੱਚ ਚਾਰ ਮੱਝਾਂ ਜਿਹੜੀਆਂ ਵੇਚਣੀਆਂ ਵਾ, ਦੋ ਗੱਭਣਾਂ ਵਾ ਤੇ ਦੋ ਸੂਈਆਂ ਵਾ। ਤੇ ਬਾਕੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ ਤੇ ਪਾਸ ਕਰਾ ਲਓ। ਬਾਕੀ ਕਾਫੀ ਗਿਣਤੀ 'ਚ ਆ ਜਾਨਵਰ ਵੀਰ ਜੀ ਹੁਣਾਂ ਕੋਲ। ਇੱਧਰ ਵੀ ਸਾਰੇ ਪਾਸੇ ਮੱਝਾਂ ਹੀ ਬੱਝੀਆਂ ਵਾ ਜਿਹੜੀਆਂ, ਇੱਧਰ ਵੀ ਸਾਰੀਆਂ ਅੰਦਰ ਤੱਕ ਮੱਝਾਂ ਹੀ ਆ ਤੇ ਉੱਧਰ ਵੀ ਅੰਦਰ ਤੱਕ ਮੱਝਾਂ ਹੀ ਆ ਜਿਹੜੀਆਂ ਸਾਰੀਆਂ, ਤੇ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਵਾ।
ਚੱਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ, ਠੀਕ ਠਾਕ ਜੀ।
ਹਾਂਜੀ ਹਾਂਜੀ, ਸਭ ਚੜ੍ਹਦੀ ਕਲਾ ਭਾਜੀ।
ਤੇ ਦੁੱਧ ਦਾ ਕੰਮ ਫਿਰ ਆਪਣਾ?
ਹਾਂਜੀ, ਦੁੱਧ ਦਾ ਕੰਮ ਹੈ ਇਸ ਤਰ੍ਹਾਂ ਹੀ, ਜੇ ਕੋਈ ਆਏ ਲੈ ਵੀ ਆਈਦੀ ਹੈ। ਚਲੋ ਹਾਂ ਹਾਂ, ਮੇਨ ਦੁੱਧ ਦਾ ਕੰਮ ਹੈ।
ਜ਼ਿਆਦਾ ਮੇਨ ਦੁੱਧ ਦਾ ਕੰਮ ਹੀ ਆ ਹਨਾ?
ਚਲੋ ਚੰਗਾ ਡੰਗਰ ਲਈਦਾ, ਜੇ ਕੋਈ ਭੈਣ ਭਰਾ ਆਣ ਕੇ ਚੰਗੇ ਡੰਗਰ ਦਾ ਚਾਹਵਾਨ ਹੈ ਤੇ ਦੇ ਵੀ ਦਈਦਾ, ਨਹੀਂ ਤਾਂ ਆਪਣੇ ਘਰੇ ਪਸ਼ੂ ਲਏ ਨੇ, ਵੇਖੋ ਤੁਹਾਡੇ ਸਾਹਮਣੇ ਨੇ।
ਘਰੇ ਹੀ ਲਾਏ ਆ ਜ਼ਿਆਦੀਆਂ।
ਹਾਂ, 25 30 ਮਹੀਆਂ ਨੇ ਘਰੇ ਲੱਗੀਆਂ ਹੋਈਆਂ ਨੇ।
ਅੱਛਾ, 25-30 ਮੱਝਾਂ ਘਰੇ ਲੱਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਆਪਣਾ ਹਰਦੀਪ ਸਿੰਘ, ਪਿੰਡ ਪੱਬਰ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਤੇ ਤਹਿਸੀਲ ਡੇਰਾ ਬਾਬਾ ਨਾਨਕ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 84378 82562।
ਹਾਂਜੀ। ਠੀਕ ਹੈ। ਤੇ ਆ ਮੱਝ ਦਾ ਸੂਆ ਚੋਇਆ ਤੁਸੀਂ?
ਇਹ ਮੱਝ ਦਾ ਸੂਆ ਚੋਇਆ ਜੀ। ਇਹ ਹਰਪ੍ਰੀਤ ਸਿੰਘ ਜੀ 15 14 15 ਲੀਟਰ ਖੁੱਲਾ ਦੁੱਧ ਚੋਇਆ ਹੈ ਇਹਦੇ ਥੱਲੇ।
ਠੀਕ।
ਠੀਕ ਹੈ, ਹੁਣ 20 ਤੋਂ 25 ਦਿਨ ਰਹਿੰਦੇ ਨੇ ਇਹਨੂੰ ਸੂਣ ਚ।
ਠੀਕ ਹੈ ਜੀ।
ਤੇ ਚਲੋ ਪਾ ਦੇਣੀ ਹੈ, ਜੇ ਕੋਈ ਚਾਹਵਾਨ ਵੀਰ ਸਾਂਭ ਕਰ ਲੇਗਾ 20 25 ਦਿਨ, ਆਪਾਂ ਉਹਨੂੰ ਛੱਡ ਦਾਂਗੇ, ਕੋਈ ਗੱਲ ਨਹੀਂ।
ਅੱਛਾ।
ਤੇ ਨਹੀਂ ਤੇ ਜਿਹੜਾ ਹੁਣ ਮੁੱਲ ਕਰਨਾ ਇਸ ਟਾਈਮ ਵੱਖਰਾ ਹੋਏਗਾ, ਜਦੋਂ ਤਿਆਰ ਹੋਏਗੀ ਫੇਰ ਵੱਖਰਾ ਹੋਏਗਾ।
ਜੇ ਤਿਆਰ ਕਰਕੇ ਤੋਰੋ ਹਾਂ ਫਿਰ ਇੱਕ ਦਿਨ।
ਲਓ ਜੀ, ਕੋਈ ਪਿੱਛੇ ਦੀ ਥਣ ਦੀ ਗਰੰਟੀ 100% ਹੋਏਗੀ। ਕਿਉਂ ਤੁਹਾਡੀ ਵੀਡੀਓ 'ਚ ਚੱਲ ਰਹੀ ਆ ਜੀ, ਕੋਈ ਗੱਲ ਨਹੀਂ, ਇੱਕ ਵਾਰੀ ਆਪਣਾ ਪਾਸ ਕਰਕੇ ਉਹ ਡੰਗਰ ਖੜੇ, ਕਿਉਂ ਡੰਗਰ ਚੰਗਾ ਲਈਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਮੱਝਾਂ ਸਾਰੀਆਂ ਵੀਰ ਜੀ ਉਹਨਾਂ ਕੋਲ ਚੰਗੀਆਂ ਵਾ,
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਚੰਗੇ ਦੁੱਧ ਵਾਲੀਆਂ ਵਾ। ਅੱਜ ਲੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਕਈ ਵਾਰੀ ਹੋਰ ਵੀ ਕੋਈ ਪਸੰਦ ਆ ਜਾਂਦੀ ਆ, ਕੋਈ ਵੀਰ ਉਹਨਾਂ ਚੋਂ ਵੀ ਵੇਖ ਲੈਂਦਾ ਵਾ।
ਮਾਲ ਸਾਰਾ ਇੱਥੇ ਨਹੀਂ ਜੀ, ਬਹੁਤ ਵਧੀਆ ਆਪਣਾ ਨਾ ਚੰਗੇ ਦੁੱਧ ਵਾਲੀਆਂ ਲੱਗੀਆਂ ਹੋਈਆਂ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ।
ਬਹੁਤ ਵਧੀਆ ਹਰਪ੍ਰੀਤ ਸਿੰਘ ਜੀ।
ਆਹ ਦੇਖ ਸਕਦੇ ਥਣ ਦੇ ਕਰੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ ਤੇ ਮਿਲਕ ਵੀ ਚੰਗੀ ਲੱਗੀ ਹੈ। ਤੇ ਇਹਦਾ ਅੱਜ ਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਵੀ ਜੀ ਇਸ ਟਾਈਮ ਮੁੱਲ ਇਹਦਾ 1,05,000 ਰੁਪਏ ਕਰਦੇ ਆ।
ਕਿੰਨੇ ਦੀ ਦੇ ਦੇਣੀ ਆ?
ਜਿੰਨਾ ਕੋਈ ਮਾਨਦਾਨ ਕਾ ਵੀ ਕਰਾ ਦਿਓ, ਕੋਈ ਗੱਲ ਨਹੀਂ।
ਲੱਖ ਦੀ ਦੇ ਦਈਏ ਪੂਰੇ ਦੀ।
ਚਲੋ ਦੇ ਦੇਗਾ ਹਰਪ੍ਰੀਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਕਰਦੇ ਮਾਣ ਹਰਪ੍ਰੀਤ ਸਿੰਘ ਜੀ, ਕੋਈ ਗੱਲ ਨਹੀਂ। ਚੰਗੀ ਝੋਟੀ ਆ ਵੀ, ਪਿਓਰ ਹਰਿਆਣੇ ਦੀ ਆ।
ਤੇ ਆ
ਹਾਂਜੀ, ਆਪ ਖਰੀਦ ਕੇ ਨਾ ਸਾਰਾ ਮਾਲ ਨਾ ਉਧਰੋਂ ਆਪ ਲਈ ਦੁੱਧ ਵਾਸਤੇ ਨਾ ਚੰਗਾ ਡੰਗਰ ਹੀ ਲਈਦਾ ਵਾ ਤੇ ਚੰਗੀਆਂ ਮਈਆਂ ਲਿਆਈਦੀਆਂ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਕਿਉਂ ਆਪਣਾ ਇੱਧਰ ਆਪਾਂ ਡੰਗਰ ਥੋੜਾ ਘੱਟ ਲੈਂਦੇ ਆ, ਤੇ ਕੋਈ ਵਿਰਲਾ ਵਾਜੇ ਇੱਧਰੋਂ ਕੋਈ ਚਵਾ ਵਾ ਤੇ ਚੰਗਾ ਤੇ ਲੈ ਵੀ ਲਈਦਾ, ਨਹੀਂ ਤੇ ਜ਼ਿਆਦਾ ਡੰਗਰ ਉਧਰੋਂ ਨਾ ਉਧਰ ਦੀ।
ਹਾਂਜੀ ਹਾਂਜੀ। ਉਧਰ ਦੀਆਂ ਹੀ ਆ ਮੱਝਾਂ ਜ਼ਿਆਦੀਆਂ ਹਨਾ, ਸਾਰੀਆਂ ਘਰੇ ਵੀ ਸਾਰੀਆਂ ਉਧਰ ਦੀਆਂ ਹੀ ਆ।
ਹਾਂਜੀ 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 ਹਾਂਜੀ।
ਤੇ ਆਹ ਮੱਝ ਕਿੰਨੇ ਕੁ ਦੁੱਧ ਵਾਲੀ?
ਇਹ ਹਰ ਸਿੰਘ ਇਹ ਨਾ ਦੂਸਰਾ ਸੂਏ ਆ, ਇਹਨੂੰ ਬਸ 3-4 ਦੇਣਾ ਬਸ।
ਅੱਛਾ। ਇਹਦਾ ਸੂਆ ਚੋਇਆ?
ਇਹ ਸੂਆ ਚੋਇਆ ਹੋਇਆ।
ਇਹਦਾ ਵੀ ਸੂਆ ਚੋਇਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ। ਇਹ ਵੀ 13 ਲੀਟਰ ਦੁੱਧ ਕੱਢਿਆ ਜੀ।
ਪਹਿਲੇ ਸੂਏ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਐਰਕੀ ਤੇ ਫਿਰ ਵੱਜੂ ਕਿਤੇ?
ਇੱਕ ਵੇਖੋ ਨਹੀਂ ਡੰਗਰ ਸੂਏ ਸੂਏ ਦਾ ਅੱਗੋਂ ਸੇਵਾ ਤੇ ਡਿਪੈਂਡ ਹੁੰਦਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਅੱਗੋਂ ਤਾਂ ਤੋੜ ਕੇ ਵਿਖਾ ਦੇਣੀ, ਥਣ ਥੂਣ ਚੰਗਾ, ਨੋਕ ਵਾਲਾ ਥਣ ਲੱਗਾ ਹੋਇਆ।
ਤੋਰੋ ਹਾਂ। ਥਣ ਦੇਖ ਸਕਦੇ ਚੰਗਾ ਲੱਗਾ ਇਹਦੇ ਕੋਲ ਵੀ, ਭਲਾ ਭੁਲਾ ਪੈਣ ਦੀਆਂ ਹਵਾਨੇ ਤੇ ਚੰਗੀਆਂ। ਅੱਜ ਲੈ ਆਓ, ਇਧਰੋਂ ਦੀ ਲੈ ਆਓ। ਹਾਂ ਦੇਖ ਸਕਦੇ ਜੀ। ਬਾਕੀ ਭਾਰੀ ਆ ਮੱਝ ਇਹ ਵੀ ਉਤਰਾ, ਇਹ ਵੀ ਥੱਲੇ ਚੰਗੀ ਭਰ ਜਾਣੀ ਹੈ।
ਚਲੋ ਜੀ।
ਅੱਜ ਲੈ ਆਓ ਵੀਰ ਜੀ।
ਬਹੁਤ ਨਾ ਬਹਾਦਰ ਹੈ, ਸ਼ਾਇਦ ਗੋਡੀ ਛੋਟੀ ਆ, ਦੁੱਧ ਨੂੰ
ਮਧਰੀ ਕੋਟੀ ਦੀ ਆ ਉਤਰਾ, ਪਰ ਹੈ ਗੋਲ ਆ ਪੂਰੀ, ਦੁੱਧ ਵਾਲੀ ਆ ਮੱਝ ਉਤਰਾ।
ਬਹੁਤ ਬਹਾਦਰ ਜੀ। ਤੇ ਚਵਾ ਹੈ ਜੀ, ਬੱਚਾ ਚੋਲੇ।
ਠੀਕ ਹੈ ਜੀ।
ਹਾਂਜੀ, ਬਹੁਤ ਹੀ ਨਰਮ ਚਵਾ ਦੀ ਆ।
ਥੱਲਿਓਂ ਚੰਗੀ ਭਰਨ ਦੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਰੰਗ ਵੀ ਇਹਨਾਂ ਦੇ ਲਾਲ ਜਿਹੇ ਹੋਏ ਆ, ਅੰਦਰ ਰਹਿੰਦੀਆਂ ਜ਼ਿਆਦੀਆਂ ਉੱਥੇ।
ਇਹ ਟੀਨਾ ਥੱਲੇ ਹਰਪ੍ਰੀਤ ਸਿੰਘ ਜੀ ਜਦਰ ਜੀ, ਇਹ ਥੋੜਾ ਟੀਨਾ ਕਰਕੇ ਨਾ ਡੰਗਰ ਦਾ ਰੰਗ ਹੀ ਹੋ ਜਾਂਦਾ, ਹੋਰ ਨਹੀਂ ਵੈਸੇ ਕੋਈ ਗੱਲਬਾਤ ਨਹੀਂ।
ਹਾਂਜੀ ਹਾਂਜੀ। ਤੇ ਮੁੱਲ ਫਿਰ ਇਹਦਾ ਵਿੱਚ ਹੀ?
ਮੁੱਲ ਵੀਰ ਜੀ ਦੇ ਦਿਆਂਗੇ 85,000 ਦੀ।
ਅੱਛਾ, 2-3 ਹਜ਼ਾਰ ਛੱਡ ਦਈਏ ਔਰ 82 ਦੀ ਦੇ ਦਈਏ, ਨਹੀਂ ਤੇ।
ਹਾਂਜੀ ਹਾਂਜੀ, ਦੇ ਦਿਆਂਗੇ, 82 ਦੇ ਦਿਆਂਗੇ।
ਚਲੋ ਠੀਕ ਆ।
ਹਾਂਜੀ,
ਆਹ ਦੇਖ ਸਕਦੇ ਹਵਾਨਾ ਇਹਦਾ ਚੰਗੀ ਤਰ੍ਹਾਂ ਭਰਨ ਦੀ, ਇਹ ਵੀ ਚੰਗਾ ਭਰਨ ਦੀ।
ਬਹੁਤ ਹੀ ਵਧੀਆ ਜੀ ਬਣਦੀ ਆ, ਜਾਂ 4 ਦਿਨ ਲੈ ਜਾਏਗੀ, ਇਹ ਬਹੁਤ ਹੀ ਬਣਦੀ ਆ
ਹਾਂਜੀ। ਤੇ ਹੁਣ ਆਹ ਜਿਹੜੀ ਝੋਟੀ ਪਹਿਲਾ ਸੂਆ ਜਾਪਦੀ ਆ।
ਇਹ। ਹਾਂਜੀ ਹਾਂਜੀ, ਇਹ ਨਾ ਵੀ ਇਹ ਜੋੜਾ ਲਿਆਂਦਾ।
ਅੱਛਾ।
ਹਾਂਜੀ, ਇਹ ਪਿਓਰ ਹਰਿਆਣੇ ਦਾ ਮਾਲ ਹੈ, ਕੱਟੀ ਹੈ ਦੋ ਦੰਦ।
ਠੀਕ ਹੈ ਜੀ। ਦੋ ਦੰਦ ਆ।
ਹਾਂਜੀ ਹਾਂਜੀ।
ਅੱਛਾ।
ਇਹਨੂੰ ਸੂਈ ਨਾਲ ਹੋ ਗਏ ਨੇ 13 ਤੋਂ 14 ਦਿਨ।
ਅੱਛਾ।
ਹਾਂਜੀ, ਤੇ ਇਸ ਟਾਈਮ ਇਹਦੇ ਕੋਲ 9 ਲੀਟਰ ਦਾ ਰੰਗ, 9 ਦੇ ਹੇਠ ਕੇ ਲਓ, 8 ਤੋਂ 9 ਦੇ ਵਿੱਚ ਖੁੱਲਾ ਜਾਣ ਕੇ ਲਓ, ਕਿਉਂ ਪਹਿਲਾਂ ਡੰਗਰ ਇਹ ਮਹੀਨੇ ਬਾਅਦ ਜਾ ਕੇ ਖੁੱਲਦਾ ਪੂਰਾ।
9 ਲੀਟਰ ਦੁੱਧ ਹੈਗਾ। ਅੱਛਾ। ਤੇ ਹੁਣ ਕਿੰਨਾ ਕਰੀ ਜਾਓਗੇ ਦੁੱਧ ਇਹ?
ਤੇ ਵੇਖੋ ਜੀ, ਇਹ ਤਾਂ ਹੁਣ ਮੇਰੇ ਅੰਦਾਜ਼ੇ ਨਾਲ ਵੀ ਦੁੱਧ 10 ਲੀਟਰ 11 ਜ਼ਰੂਰ ਭਰਨਾ ਚਾਹੀਦਾ, ਕੋਈ ਜ਼ਿਆਦਾ ਤਾਂ ਮੈਂ ਕਹਿ ਨਹੀਂ ਸਕਦਾ ਵੀ ਆਖੀਏ ਮੈਂ 13 ਲੀਟਰ ਕੱਢ ਦੇਗੀ, 14 ਕੱਢ ਦੇਗੀ, ਦੁੱਧ 10 ਤੋਂ 11 ਲੀਟਰ ਆਰਾਮ ਨਾਲ ਕਰ ਜੇਗੀ।
ਅੱਛਾ। ਅੱਛਾ। ਤੇ ਬੱਚਾ ਇਹਦਾ?
ਬੱਚਾ ਇਹਦੇ ਵਿੱਚ ਨਹੀਂ ਹੈਗਾ, ਬੱਚਾ ਮਰ ਗਿਆ। ਬੱਚਾ ਨਾ ਕੁੜੀ ਆ ਵਾ, ਇੱਕ ਤੇ ਠੰਡ ਦੇ ਵਿੱਚ ਗੱਡੀ ਦੇ ਵਿੱਚ ਕੋਈ ਬੁਲਾ ਆ ਜਾਂਦਾ, ਇੱਕ ਤਾਂ ਥੋੜੀ ਠੰਡ ਪੈ ਗਈ ਆ ਤੇ ਬੱਚਾ ਮਰ ਗਿਆ ਜੀ।
ਅੱਛਾ। ਅੱਛਾ। ਤੋਰੋ ਹਾਂ ਫਿਰ। ਬਾਕੀ ਕਈ ਜਿਹੜੀ ਜ਼ਿਆਦਾ ਜਾਨਵਰਾਂ 'ਚ ਬੱਚੇ ਕਈ ਵਾਰੀ ਧਿਆਨ ਨਹੀਂ।
ਪਿਓਰ ਆ ਵੀ, ਦੋ ਦੰਦ ਹੈ ਦੰਦੀ, ਦੋ ਦੰਦ।
ਅੱਛਾ, ਦੋ ਦੰਦ ਆ।
ਹਾਂਜੀ, ਪਿਓਰ ਆ, ਇਹ ਨਹੀਂ ਵੀ ਚੌ ਦੇ ਜਾਂ ਛਾਵੇਂ ਹੋਣ ਡੇ ਜਾਂ ਉੱਗੇ ਆ, ਜੇ ਦੰਦੀ ਦੋਂਦੀ ਆ।
ਖੋਲ। ਅੱਛਾ।
ਕੱਦ ਕਾਠ ਵੀ ਵੇਖੋ ਹਾਂਜੀ, ਕੱਦ ਕਾਠ ਵੀ ਵੇਖ ਲਓ ਪੂਰਾ ਜੀ।
ਬਾਕੀ ਚੰਗੀ ਸੋਹਣੀ ਝੋਟੀ ਫੱਬਦੀ ਆ। ਅੱਜ ਲੈ ਵੀਰ ਜੀ। ਆਹ ਦੇਖ ਸਕਦੇ, ਚਿਹਰੇ ਤੇ ਵੀ ਬੜੀ ਖੂਬਸੂਰਤ ਹੈ, ਬਿਲਕੁਲ ਗੋਲ ਸਿੰਗ ਦੀ ਝੋਟੀ ਆ।
ਤੇ ਹਾਂਜੀ, ਇੱਕ ਮੈਂ ਮਿੰਟ ਵਿਖਾ ਵੀ ਦੇਣਾ ਤੁਹਾਨੂੰ, ਆਹ ਵੇਖਿਓ।
ਕੋਸ਼ਿਸ਼ ਕਰਦੇ ਦਿਖਾਉਣ ਦੀ, ਹੈਗੀ ਪਿਓਰ ਦੋਂਦੀ ਆ।
ਪਿਓ ਦੋ ਦੰਦ ਦਾ ਇਹ ਚੌਕ ਦਾ ਦੰਦ ਇੱਕ ਨਹੀਂ ਜੋਗਾ ਟੁੱਟੇ ਆ ਜੀ, ਪੂਰੇ ਦੋ ਦੰਦ ਜੀ।
ਠੀਕ ਹੈ ਜੀ, ਠੀਕ ਹੈ।
ਹੈੜ ਵੀ ਵੇਖ ਲਓ ਪੂਰਾ ਕੱਦ ਨਾ।
ਬਾਕੀ ਵੀ ਆ ਮੱਝਾਂ ਆਪਾਂ ਦੇਖ ਸਕਦੇ ਸਾਰੀਆਂ ਹੀ ਭਾਰੀਆਂ ਤੇ ਸਾਰੀਆਂ ਚੰਗੇ ਦੁੱਧ ਵਾਲੀਆਂ ਨੇ।
ਹਾਂਜੀ ਹਾਂਜੀ, ਇੱਕ ਵੇਖੋ ਕੱਦ ਕਾਠ ਪੂਰਾ ਹੈ, ਵੇਖੋ ਉੱਚੀ ਬਹੁਤ ਜ਼ਿਆਦੀ ਝੋਟੀ ਨਾ, ਦੂਜੇ ਸੂਏ ਨੂੰ ਬਹੁਤ ਤਗੜੀ ਬਣੇਗੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਅਗਲੇ ਸੂਏ ਨੂੰ ਝੋਟੀ ਬਣਨੀ ਹੈ ਇਸ ਲਈ ਪੂਰੀ। ਬਾਕੀ ਥਣਾਂ ਦਾ ਗੈਪ ਵੀ ਚੰਗਾ, ਤੇ ਕਦੀ ਤੁਹਾਨੂੰ ਲਾਗੇ ਦਾ ਵੀ ਦਿਖਾ ਦਿੰਨੇ ਆ। ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੀ ਇਹਦੇ ਆਪਾਂ ਆਪ ਤੇ ਬਹੁਤ ਖਰੀਦ ਮਹਿੰਗੀ ਕੀਤੀ, ਹੁਣ ਥੋੜਾ ਜਿਹਾ ਬੱਚਾ ਮਰਨ ਲੱਗਾ ਕਿ ਥੋੜਾ ਜਿਹਾ ਕਸਾਰਾ ਜਿਹਾ ਜ਼ਰੂਰ ਵੱਜਦਾ, ਕਿਉਂ ਉਹਦੇ ਸਾਰੇ ਭੈਣ ਭਰਾ ਨੂੰ ਪਤਾ ਹੁੰਦਾ ਵੀ ਚਲੋ ਬੱਚੇ ਦਾ ਹੁੰਦਾ ਵਾਧਾ, ਪਰ ਵੈਸੇ ਗੱਲ ਕੋਈ ਨਹੀਂ, ਜਦੋਂ ਬੱਚਾ ਮਰ ਵੀ ਗਿਆ ਨਾ ਲੱਤ ਨਹੀਂ ਚੁੱਕੀ।
ਹਾਂਜੀ ਹਾਂਜੀ। ਅੱਛਾ,
ਹਾਂਜੀ ਹਾਂਜੀ, ਤੇ ਠੰਡੀ ਸੀਲ ਹੈ। ਤੁਸੀਂ ਦੱਸ ਦਿਓ ਜਿੰਨੇ ਦੇ ਦੇ ਵੇਲਾ ਕੱਦ ਕਾਠ ਪੂਰਾ, ਝੋਟੀ ਦੂਜੇ ਸੂਏ ਤੇ ਆਰਾਮ ਨਾਲ 1.5 ਲੱਖ ਰੁਪਏ ਦੀ ਝੋਟੀ ਆ, ਠੀਕ ਹੈ, ਤੇ ਜਿੰਨੇ ਦੀ ਆਖਾਂ ਉਹ ਦੇ ਦਿੰਦੇ ਆ।
ਹਾਂਜੀ, ਕਰ ਦਿਓ ਜਾਇਜ਼ ਜੀ ਕੇ।
ਝੋਟੀ ਦੇ ਇੱਕ 10 20 ਦੀ, 20 ਦੀ ਵਿਕਦੀ ਆ, ਵੀ ਹੁਣ ਉਹਨੇ ਦੀ ਵਿਕਣੀ ਨਹੀਂ,
ਹਾਂਜੀ ਹਾਂਜੀ।
ਝੋਟੀ 95,000 ਦੀ ਦੇ ਦਈਏ,
90,000 'ਚ ਛੋਟ ਕਰ ਦਈਏ ਇਹਦੀ।
90 ਜਾਂ 2000 ਛੱਡ ਦਿਆਂਗੇ।
ਅੱਛਾ, 88,000 ਦੀ।
ਦੇਣ ਵਾਲੀ ਗੱਲ ਕਰਦਾ ਕਿ ਹੁਣ ਬੱਚਾ ਜੇ ਬੱਚਿਆਂ ਦਾ ਫਿਰ ਤੇ ਮੁੱਲ ਚੱਜ ਨਾਲ ਕਰਦੇ ਤੇ 2000 ਛੱਡ ਦਿਆਂਗੇ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਮੱਝ ਆ ਵੀ ਚੰਗੀ ਭਾਰੀ ਆ, ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀ ਜੀ ਦੂਜਾ ਸੂਆ ਝੋਟੀ, ਦੁੱਧ ਇਸ ਟਾਈਮ ਦੇ ਕੋਲ 13 ਤੋਂ 14 ਲੀਟਰ, ਭਾਵੇਂ ਕੋਈ 2-3 ਡੰਗ ਚਵਾ ਕੇ ਤਸੱਲੀ ਕਰਕੇ ਖੜੇ।
ਅੱਛਾ ਅੱਛਾ। ਤੇ
ਹਾਂਜੀ, ਇਹ ਜੀ ਕੋਈ ਗੱਲ ਨਹੀਂ, ਕਿਉਂ ਸੂਣ ਵਾਲੀਆਂ ਥੱਲੇ ਤੇ ਸਾਰੀਆਂ ਥੱਲੇ 15 ਹੁੰਦਾ, ਜਿਹੜੀ ਗੱਲ ਹੈ ਜੋ ਮੌਕੇ ਤੇ ਆਪਾਂ ਉਹ ਦੱਸਾਂ, ਇਸ ਟਾਈਮ 13 ਤੋਂ 14 ਲੀਟਰ ਖੁੱਲ੍ਹਾ ਹੈ।
ਹਾਂਜੀ,
ਕੋਈ ਆਪਣਾ ਦੋ ਡੰਗ ਆਣ ਕੇ ਇਹਨੂੰ ਸੂਈ ਨੂੰ ਵੀ ਜੀ ਅੱਜ 22-23 ਦਿਨ ਹੋ ਗਏ ਨੇ, ਤੇ ਆਰਾਮ ਦੇ ਨਾਲ 13-14 ਲੀਟਰ ਦੁੱਧ ਹੈ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ।
ਤੇ ਇਹ ਕਿੰਨਾ ਦੁੱਧ, ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ? ਅੱਛਾ ਅੱਛਾ। ਤੇ ਇਹਦਾ ਬੱਚਾ ਹੈਗਾ ਜੀ?
ਨੇ ਬੱਚਾ ਨਹੀਂ ਵੀਰ ਜੀ ਦਾ, ਦੋਨਾਂ ਦਿਨ ਕੁੜੀਆਂ ਮਰ ਗਏ ਨੇ।
ਅੱਛਾ, ਬੱਚਾ ਇਹਦਾ ਵੀ ਨਹੀਂ ਹੈਗਾ।
ਠੰਡ ਜਾਂ ਕੁੜੀਆਂ ਕੀ ਮਾਲ ਸੁੱਖਣਾ ਤੁਹਾਡੇ ਸਾਹਮਣੇ ਬੈਠਾ ਬੱਚਾ ਜ਼ਿਆਦਾ, ਇਹ ਥੋੜਾ ਜਿਹਾ ਵੱਜਣ ਕਰਕੇ ਨਾ ਗਾਡਰਾਂ ਜਿਹੜੇ ਤਰਪਾਲਾਂ ਠੰਡ ਦੇ ਨਾਲ ਕੁੜੀਆਂ ਰਹਿ ਗਏ।
ਹਾਂਜੀ, ਠੀਕ ਹੈ ਜੀ,
ਮੈਂ ਯਾਰ ਠੰਡੀ ਆ ਸੀਲ ਆ, ਕਿਤੇ ਇੱਕ ਦਿਨ ਨਹੀਂ ਇਹਨਾਂ ਲੱਤ ਚੁੱਕੀ। ਵੀ ਹਲਕੀ ਇੱਕ ਚਵਾਈ ਵੀ 5 ਵਜੇ ਦੀ ਹੋਈ ਹੈ, ਇਹ ਨਹੀਂ ਵੀ ਆਪਾਂ ਕੋਈ ਅੱਜ ਵੀਡੀਓ ਬਣਾਉਣੀ ਹੈ ਤੇ 4 ਵਜੇ ਚੋ ਦਿੱਤੀ ਹੈ, 5:15 ਵਜੇ ਦੀ ਚਵਾਈ ਆ।
ਠੀਕ ਆ, ਠੀਕ ਹੈ। ਤੇ ਦੁਪਹਿਰ ਦਾ ਟਾਈਮ ਆ, 12 ਵਜੇ ਦਾ ਟਾਈਮ ਹੈ।
ਕੋਈ 2 ਟਾਈਮ 3 ਟਾਈਮ ਆਣ ਕੇ ਨਾ ਆਪਣੀ ਟਾਈਮੋ ਟਾਈਮ 3 ਟਾਈਮ ਆਣ ਕੇ ਚੋਕੇ 5 ਲੀਟਰ ਮਾਰ ਕੇ ਦੁੱਧ ਖੜੇ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਦੀਆਂ ਚੰਗੀਆਂ ਵਾ।
ਹਾਂ, ਦੇਖ ਸਕਦੇ ਥਣ ਇਹਦੇ ਕਰੀ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਹੈ।
ਇਹ ਸੂਤ ਤੇ ਵੇਖੋ ਜੀ ਹਰ ਸਿੰਘ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਜਿੰਨੇ ਦੇ ਆਨੇ ਆਦਨੇ ਦੇ ਦਿੰਦੇ ਆ।
ਆਪ ਹੀ ਕਰ ਦੋਗੇ ਜੇ ਅੱਜ ਹੀ ਕਰ ਦਈਏ?
1.25 ਦੀ ਦੇ ਦਈਏ। ਝੋਟੀ ਆਪ ਬਹੁਤ ਮਹਿੰਗੀ ਲੈਂਦੀ ਤੇਰੇ ਕੋਲ ਕਾ ਕੇ
3000, 3000 ਛੱਡ ਦਈਏ, ਇੱਕ 22 ਦੀ ਦੇ ਦਈਏ।
1.20 ਦੀ ਦੇ ਦਿਆਂਗੇ, 1.20 ਦੀ ਦੇ ਦਿਆਂਗੇ।
ਅੱਛਾ, ਇੱਕ 20 ਦੀ ਦੇ ਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।